ਚੰਡੀਗੜ੍ਹ ਤੇ ਮੋਹਾਲੀ ਦੀ ਪੁਲਿਸ ਦਾ ਫਰਕ ਦੱਸ ਦਈਏ ਤੁਹਾਨੂੰ ਕਿ ਚੰਡੀਗੜ੍ਹ ਦੀ ਜੋ ਪੁਲਿਸ ਕਰਦੀ ਹੈ, ਉਹ ਮੋਹਾਲੀ ਵਾਲੀ ਜਿਹੜੀ ਹੈ, ਉਹ ਬਹੁਤ ਸਮਾਂ ਲਗਾਉਂਦੀ ਹੈ। ਤਾਂ ਇਹ ਤੁਹਾਨੂੰ ਕਲੀਅਰ ਕਰ ਦਈਏ ਕਿ ਮੋਹਾਲੀ ਦੀ ਪੁਲਿਸ ਜਿਹੜੀ ਹੈ, ਉਹ ਪੰਜਾਬ ਪੁਲਿਸ ਹੈ ਔਰ ਚੰਡੀਗੜ੍ਹ ਦੀ ਜਿਹੜੀ ਪੁਲਿਸ ਹੈ, ਉਹ ਚੰਡੀਗੜ੍ਹ ਦੇ ਤਰੀਕੇ ਨਾਲ ਡਿਊਟੀ ਕਰਦੀ ਹੈ। ਤਾਂ ਪੰਜਾਬ ਪੁਲਿਸ ਦੀ ਗੱਲ ਕਰੀਏ ਕਿ ਜੇ ਚੰਡੀਗੜ੍ਹ ਵਾਲੀ ਪੁਲਿਸ ਦੇ ਵਿੱਚ ਅਸੀਂ ਕੰਪਲੇਂਟ ਕਰਦੇ ਹਾਂ, ਇੱਕ ਮੋਟਰਸਾਈਕਲ ਕਿਸੇ ਦਾ ਲਵਾਰਸ ਖੜਾ ਹੁੰਦਾ, ਤਾਂ ਅਸੀਂ ਚੰਡੀਗੜ੍ਹ ਪੁਲਿਸ ਨੂੰ ਕਾਲ ਕਰਦੇ ਹਾਂ 112 ਤੇ, ਇੱਕ ਗੱਡੀ ਨਹੀਂ ਆਉਂਦੀ, ਚਾਰ ਗੱਡੀਆਂ ਪਹੁੰਚ ਜਾਂਦੀਆਂ ਨੇ ਚੰਡੀਗੜ੍ਹ ਪੁਲਿਸ ਦੀਆਂ ਕਿ ਕਿੱਥੇ ਮੋਟਰਸਾਈਕਲ ਖੜਾ ਹੈ, ਕਿਉਂ ਖੜਾ ਹੈ, ਤੇ ਅਸੀਂ ਤੁਹਾਡੇ ਕੋਲ ਪਹੁੰਚ ਰਹੇ ਹਾਂ। ਜਸਟ 15 ਮਿੰਟ ਦੇ ਅੰਦਰ ਅੰਦਰ ਚਾਰ ਗੱਡੀਆਂ ਪਹੁੰਚ ਜਾਂਦੀਆਂ ਨੇ ਇਰਦ ਗਿਰਦ ਤੋਂ ਸਾਰੀਆਂ। ਔਰ ਲਗਾਤਾਰ ਪੰਜ ਸੱਤ ਕਾਲਾਂ ਫੇਰ ਸਾਨੂੰ ਆਉਂਦੀਆਂ ਨੇ ਕਿ ਉਹ ਤੁਹਾਡੇ ਕੋਲ ਕੋਈ ਪਹੁੰਚਿਆ, ਤੁਹਾਡੇ ਕੋਲ ਕੋਈ ਪਹੁੰਚਿਆ ਮੁਲਾਜ਼ਮ ਜਾਂ ਨਹੀਂ ਪਹੁੰਚਿਆ। ਤਾਂ ਦੂਸਰੀ ਗੱਲ ਦੱਸ ਦਈਏ ਕਿ ਅਸੀਂ 13 ਤਰੀਕ ਤੋਂ, 13 ਅਗਸਤ ਤੋਂ ਇੱਕ ਦਰਖਾਸਤ ਦਿੱਤੀ ਹੋਈ ਮੋਹਾਲੀ ਦੇ ਥਾਣਾ 11 ਫੇਸ ਦੇ ਵਿੱਚ, 11 ਫੇਸ ਵਿੱਚ ਦਰਖਾਸਤ ਦਿੱਤੀ ਹੋਈ ਤੇ ਕਾਰਨ ਕੀ ਰਹਿ ਗਿਆ ਕਿ ਅੱਜ ਤੱਕ ਉਸ ਦਰਖਾਸਤ ਦੇ ਉੱਤੇ ਇੱਕ ਵਾਰ ਕਿਸੇ ਨੂੰ ਸਵਾਲ ਵੀ ਨਹੀਂ ਕੀਤਾ ਗਿਆ, ਇੱਕ ਕਾਲ ਵੀ ਨਹੀਂ ਕੀਤੀ ਗਈ, ਤਾਂ ਕੋਈ ਕਾਰਵਾਈ ਨਹੀਂ ਹੋਈ। ਦੁਬਾਰਾ ਜਾ ਕੇ ਸਾਨੂੰ ਉਸ ਦਰਖਾਸਤ ਬਾਰੇ ਰਿਪੀਟ ਕਰਨਾ ਪਿਆ। ਦੁਬਾਰਾ ਜਾ ਕੇ ਅਸੀਂ ਫੇਰ ਅੱਜ ਬੈਠੇ ਆ। ਤਾਂ ਅੱਜ ਦੀ ਤਰੀਕ ਦੇ ਹਿਸਾਬ ਨਾਲ ਜਦੋਂ ਅਸੀਂ 20-21 ਤਰੀਕ ਨੂੰ ਪਹੁੰਚਦੇ ਆ, ਤਾਂ ਫਿਰ ਤੁਸੀਂ ਕੀ ਵੇਖਿਆ ਉੱਥੇ? ਅੱਜ 21 ਤਰੀਕ ਹੈ, ਤਾਂ ਅੱਜ ਅਸੀਂ ਪਹੁੰਚੇ ਆ, ਤਾਂ ਸਾਨੂੰ ਸੁਣਨ ਨੂੰ ਕੀ ਮਿਲਿਆ ਕਿ ਪੰਜਾਬ ਪੁਲਿਸ ਦੇ ਵਿੱਚ ਨਫਰੀ ਬਹੁਤ ਘੱਟ ਹੈ। ਕਾਰਨ ਇਹ ਹੈ ਕਿ ਨਫਰੀ ਘੱਟ ਹੈ, ਪਰ ਪੁਲਿਸ ਜਦੋਂ ਡਿਊਟੀ ਕਰਦੀ ਹੈ ਤਾਂ ਫਿਰ ਜਿੱਥੇ ਵੀ ਹੋਵੇ, ਜਿੱਥੇ 10 ਬੰਦਿਆਂ ਦੀ ਜ਼ਰੂਰਤ ਹੈ, ਉੱਥੇ ਦੋ ਬੰਦੇ। ਹੁਣ ਪੁਲਿਸ ਦੀ ਨਫਰੀ ਘੱਟ ਕਿਉਂ ਹੈ? ਜੇ ਇਹੀ ਪੁਲਿਸ ਬਾਰਡਰ ਏਰੀਏ ਦੀ ਅਸੀਂ ਗੱਲ ਕਰ ਦਈਏ, ਜੇ 200-250 ਕਿਲੋਮੀਟਰ ਦੂਰ ਜਾ ਕੇ ਅਸੀਂ 300 ਕਿਲੋਮੀਟਰ ਦੀ ਗੱਲ ਕਰ ਦਈਏ ਕਿ ਪੰਜਾਬ ਦੇ ਵਿੱਚ ਉਹ ਪੁਲਿਸ ਜਿਹੜੀ ਆ, ਜੇ ਚੰਡੀਗੜ੍ਹ ਦੇ ਤਰੀਕੇ ਨਾਲ ਕੰਮ ਕਰਨ ਲੱਗ ਜਾਵੇ ਤਾਂ ਕਿਵੇਂ ਕਰੇਗੀ? ਹੁਣ ਚੰਡੀਗੜ੍ਹ ਦੇ ਵਿੱਚ ਕੀ ਨਫਰੀ ਜ਼ਿਆਦਾ ਪੁਲਿਸ ਦੀ? ਪੰਜਾਬ ਪੁਲਿਸ ਦੇ ਜਿੰਨੇ ਵੀ ਥਾਣੇ ਆ, ਹਰ ਥਾਣੇ ਵਿੱਚ ਇਹੀ ਗੱਲ ਹੁੰਦੀ ਆ ਜੀ, ਕੰਮਕਾਜ ਜ਼ਿਆਦਾ ਤਾਂ ਨਫਰੀ ਬਹੁਤ ਘੱਟ ਹੈ। ਤਾਂ ਅੱਜ ਵੀ ਸਾਨੂੰ ਇਹੀ ਸੁਣਨ ਨੂੰ ਮਿਲਿਆ, ਤਾਂ ਵਾਕਈ ਘੱਟ ਹੈ। ਇਹ ਤੁਸੀਂ ਵੇਖਦੇ ਹੋ ਕਿ ਥਾਣਿਆਂ ਵਿੱਚ ਨਫਰੀ ਘੱਟ ਹੈ। ਹੁਣ ਇੱਕ ਥਾਣੇ ਦੇ ਕੋਲ ਲਗਭਗ ਜਿੰਨਾ ਵੀ ਏਰੀਆ ਪੈਂਦਾ ਹੈ, ਉਹ ਸਾਰੇ ਏਰੀਏ ਦੇ ਲੋਕਾਂ ਨੂੰ ਹੈਂਡਲ ਕਰਨਾ ਹੁੰਦਾ ਹੈ। ਹਰ ਤਰ੍ਹਾਂ ਦੀ ਦਰਖਾਸਤ ਜਿਹੜੀ ਆ ਥਾਣੇ 'ਚ ਪਹੁੰਚਦੀ ਆ। ਕਿਸੇ ਦੀ ਨਾਲੀ ਦਾ ਝਗੜਾ, ਕਿਸੇ ਦੀ ਵੱਟ ਦਾ ਝਗੜਾ, ਕਿਸੇ ਦੇ ਪਰਿਵਾਰ ਦਾ ਝਗੜਾ, ਕਿਸੇ ਦੇ ਅਫਸਰ ਨਾਲ ਕਿਸੇ ਦਾ ਝਗੜਾ, ਹਰ ਝਗੜਾ, ਹਰ ਫੈਸਲਾ ਪਹਿਲੇ ਥਾਣੇ ਜਾਣਾ। ਹੁਣ ਉਹ ਥਾਣੇ ਪਹੁੰਚਦਾ ਤਾਂ ਉੱਥੇ ਪੁਲਿਸ ਚਾਹੀਦੀ ਆ, ਮੌਜੂਦ ਚਾਹੀਦੇ ਆਈਓ ਸਾਹਿਬ। ਹੁਣ ਆਈਓ ਸਾਹਿਬ ਨੇ ਕੋਰਟਾਂ ਵਿੱਚ ਵੀ, ਮਾਨਯੋਗ ਅਦਾਲਤਾਂ ਵਿੱਚ ਵੀ ਜਾਣਾ ਹੁੰਦਾ।
ਤਾਂ ਜਦੋਂ ਕੋਰਟਾਂ ਵਿੱਚ ਵੀ ਜਾਣਾ ਤਾਂ ਫਿਰ ਉੱਥੇ ਨਫਰੀ ਵਾਕਈ ਘਟ ਜਾਂਦੀ ਆ। ਕੰਮ ਕਰਨ ਦਾ ਤਰੀਕਾ ਪੰਜਾਬ ਦਾ ਸੇਮ ਹੀ ਰਹਿਣਾ। ਸਰਕਾਰ ਬਦਲ ਗਈ ਆ, ਮੁੱਖ ਮੰਤਰੀ ਬਦਲ ਗਿਆ, ਬਦਲਾਅ ਵਾਲੀ ਸਰਕਾਰ ਆ ਗਈ, ਲੇਕਿਨ ਪੁਲਿਸ ਜਿਹੜੀ ਪੰਜਾਬ ਦੀ ਆ, ਉਹ ਪੰਜਾਬ ਦੀ ਆ। ਉਹ ਚਾਹੇ ਮੋਹਾਲੀ ਦੀ ਹੋਵੇ ਤੇ ਜਾਂ ਰੋਪੜ ਦੀ ਹੋਵੇ ਤੇ ਜਾਂ ਫਿਰ ਗੁਰਦਾਸਪੁਰ ਦੀ ਹੋਵੇ, ਪੁਲਿਸ ਤਾਂ ਪੁਲਿਸ ਹੀ ਹੈ। ਪਰ ਨਫਰੀ ਜਿੱਥੇ ਘੱਟ ਆ, ਉੱਥੇ ਘੱਟ ਆ। ਮੁੱਖ ਮੰਤਰੀ ਸਾਹਿਬ ਨੂੰ ਸੋਚਣਾ ਚਾਹੀਦਾ, ਸਰਕਾਰਾਂ ਨੂੰ ਸੋਚਣਾ ਚਾਹੀਦਾ ਕਿ ਜਿੰਨੀ ਜਲਦੀ ਹੋ ਸਕੇ, ਜਿਵੇਂ ਦਿਨ ਸੋ ਦਿਨ ਕ੍ਰਾਈਮ ਵੱਧਦੇ ਜਾ ਰਹੇ ਆ, ਜਿਵੇਂ ਦਿਨ ਸੋ ਦਿਨ ਲੁੱਟਾਂ ਖੋਹਾਂ ਵੱਧਦੀਆਂ ਜਾ ਰਹੀਆਂ, ਤਾਂ ਹਰ ਕੇਸ ਦੇ ਵਿੱਚ ਪੁਲਿਸ ਨੇ ਪਹੁੰਚਣਾ। ਤਾਂ ਦੋ ਮੁਲਾਜ਼ਮਾਂ ਤੋਂ ਘੱਟ ਕਿਹੜਾ ਮੁਲਾਜ਼ਮ ਚਲਿਆ ਜਾਵੇਗਾ? ਤੇ ਪੰਜ ਤਾਂ ਮੁਲਾਜ਼ਮ ਇੱਕ ਇੱਕ ਥਾਣੇ 'ਚ, ਪੰਜ ਸੱਤ ਹੀ ਹੁੰਦੇ ਆ। ਤਾਂ ਇਹ ਚੀਜ਼ ਨੂੰ ਵੇਖ ਕੇ ਅਸੀਂ ਅੱਜ ਫੇਰ ਨੋਟਿਸ ਕੀਤਾ ਕਿ ਮੋਹਾਲੀ ਚਾਹੇ ਚੰਡੀਗੜ੍ਹ ਦੇ ਬਿਲਕੁਲ ਨਾਲ ਹੈ, ਬਿਲਕੁਲ ਨਾਲ ਹੈ, ਵੱਟ ਦੇ ਨਾਲ ਬੰਨਾ ਜੀ, ਬੰਨੇ ਨਾਲ ਬੰਨਾ, ਜਿੱਥੇ ਅਸੀਂ ਖੜ੍ਹੇ ਸੀ। ਇੱਕ ਸਾਈਡ ਚੰਡੀਗੜ੍ਹ ਹੈ, ਦੂਸਰੀ ਸਾਈਡ ਮੋਹਾਲੀ ਹੈ। ਤਾਂ ਜਿਸ ਫੇਸ ਦੀ ਅਸੀਂ ਗੱਲ ਕਰ ਰਹੇ ਹਾਂ, ਇਸ ਫੇਸ ਵਿੱਚ ਜੋ ਥਾਣਾ ਹੈ, ਇਸ ਥਾਣੇ ਵਾਲਿਆਂ ਕੀ ਸਿੱਖਣਾ ਚੰਡੀਗੜ੍ਹ ਤੋਂ? ਕਿਉਂਕਿ ਕਾਨੂੰਨ ਤੇ ਪੰਜਾਬ ਦਾ ਚੱਲਣਾ ਹੈ, ਨਫਰੀ ਤੇ ਪੰਜਾਬ ਪੁਲਿਸ ਦੀ ਚਾਹੀਦੀ ਆ। ਤਾਂ ਹੁਣ ਥਾਣਿਆਂ ਵਿੱਚ 10, 12, 15 ਬੰਦੇ ਆ ਸਾਰੇ, ਤੇ 15 ਕੰਪਲੇਂਟਾਂ ਦੀ 50 ਕੰਪਲੇਂਟਾਂ ਤੇ ਸਵੇਰ ਤੱਕ ਪਹੁੰਚ ਜਾਂਦੀਆਂ। ਇੱਕ ਸ਼ਹਾਦਤਾਂ ਵਾਸਤੇ, ਕਈ ਜਗ੍ਹਾ ਵਾਸਤੇ ਜਾਣਾ ਪੈਂਦਾ ਪੁਲਿਸ ਨੂੰ। ਔਰ ਲਗਾਤਾਰ ਪੰਜਾਬ ਦੇ ਵਿੱਚ ਇਹੀ ਡਿਮਾਂਡ ਆ, ਅਸੀਂ ਤਾਂ ਸਰਕਾਰ ਨੂੰ ਇਹੀ ਬੇਨਤੀ ਕਰਦੇ ਆ ਕਿ ਨਫਰੀ ਜਿਹੜੀ ਆ ਪੁਲਿਸ ਦੀ ਵਧਾਈ ਜਾਵੇ। ਔਰ ਲੋਕਾਂ ਨੂੰ, ਲੋਕ ਵੀ ਸੱਚੇ ਨੇ, ਲੋਕ ਕਲਪ ਰਹੇ ਨੇ। ਅਸੀਂ ਥਾਣੇ ਬੈਠਦੇ ਆ ਤਾਂ ਸਾਨੂੰ ਇੱਕ ਦੋ ਹੋਰ ਬੈਠਿਆਂ ਬੈਠਿਆਂ ਹੀ ਸਾਡੇ ਟਾਈਮ ਦੇ ਅੰਦਰ ਹੀ ਇੱਕ ਦੋ ਇਹੋ ਜਿਹੇ ਆ ਜਾਂਦੇ ਆ, "ਭਾਜੀ ਅਸੀਂ ਕੱਲ੍ਹ ਵੀ ਆਏ ਸੀ, ਭਾਜੀ 10 ਦਿਨ ਪਹਿਲਾਂ ਵੀ ਆਏ ਸੀ, ਭਾਜੀ ਮਹੀਨਾ ਪਹਿਲਾਂ ਵੀ ਆਏ ਸੀ।" ਗੇੜੇ ਮਾਰਦੇ ਆ। ਮਾਰਦੇ ਕਿਉਂ ਆ? ਕਿ ਅੱਗੇ ਪੁਲਿਸ ਦਾ ਸਟਾਫ ਨਹੀਂ ਹੈ, ਨਫਰੀ ਘੱਟ ਹੈ, ਤਾਂ ਜਿਸ ਕਰਕੇ ਥੋੜ੍ਹੀਆਂ ਦਿੱਕਤਾਂ ਆ ਰਹੀਆਂ ਨੇ। ਪੁਲਿਸ ਦੀਆਂ ਭਰਤੀਆਂ ਬਹੁਤ ਜ਼ਰੂਰੀ ਆ। ਹੁਣ ਪਿਛਲੀਆਂ ਸਰਕਾਰਾਂ ਨੇ ਕਿੰਨੇ ਕਿੰਨੇ ਮੁਲਾਜ਼ਮ ਪੁਲਿਸ ਦੇ ਭਰਤੀ ਕੀਤੇ ਆ, ਕਿੰਨੀਆਂ ਭਰਤੀਆਂ ਪੁਲਿਸ ਦੀਆਂ ਖੋਲ੍ਹੀਆਂ ਤੇ ਬਦਲਾਅ ਵਾਲੀ ਨੇ ਕਿੰਨੀਆਂ ਖੋਲ੍ਹੀਆਂ, ਇਹਦੇ ਬਾਰੇ ਤੁਸੀਂ ਕਮੈਂਟ ਜ਼ਰੂਰ ਕਰਨਾ ਹੈ। ਤਾਂ ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਆ ਤਾਂ ਸ਼ੇਅਰ ਵੀ ਜ਼ਰੂਰ ਕਰ ਦਿਓ। ਧੰਨਵਾਦ।